ਬਟਾਲਾ ਦੇ ਪੈਟਰੋਲ ਪੰਪ ਤੇ ਇੱਕ ਅਜਿਹੀ ਔਰਤ ਕੰਮ ਕਰ ਰਹੀ ਹੈ, ਜਿਸ ਤੇ ਸਮੇਂ ਨੇ ਦੁੱਖਾਂ ਦਾ ਪਹਾੜ ਸੁੱਟਿਆ, ਪਰ ਉਹ ਡੋਲੀ ਨਹੀਂ, ਸਗੋਂ ਗੁਰੂ ਦਾ ਓਟ ਆਸਰਾ ਲੈ ਕੇ ਮਿਹਨਤ ਕਰਕੇ ਆਪਣੇ ਤੇ ਆਪਣੇ ਪਰਿਵਾਰ ਦਾ ਪੇਟ ਪਾਲ ਰਹੀ ਹੈ। ਦੇਖੋ ਪੂਰੀ ਰਿਪੋਰਟ News Punjab ਤੇ। ਕਵਲਜੀਤ ਆਖਦੀ ਹੈ ਕਿ ਪਹਿਲਾਂ ਬਾਪ ਦਾ ਸਾਇਆ ਸਿਰ ਤੋਂ ਉੱਠਿਆ, ਨਾਲ ਹੀ ਵੱਡਾ ਵੀਰ ਵੀ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਫਿਰ ਜੇ ਵਿਆਹ ਹੋਇਆ ਤੇ ਕੁਝ ਸਾਲ ਬਾਅਦ ਪਤੀ ਵੀ ਗੰਭੀਰ ਬਿਮਾਰੀ ਤੋਂ ਗ੍ਰਸਤ ਹੋਇਆ, ਉਹ ਵੀ ਸਾਥ ਛੱਡ ਗਿਆ, ਜਿਸ ਮਗਰੋਂ ਮੈਂ ਡਿਪਰੈਸ਼ਨ ਵਿੱਚ ਚਲੀ ਗਈ। ਪਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਾ ਕੇ ਚੌਪਈਆ ਕੱਟ ਕੇ ਤੇ ਬਾਬਾ ਜੀ ਨੇ ਮੈਨੂੰ ਡਿਪਰੈਸ਼ਨ ਤੋਂ ਬਾਹਰ ਕੱਢਿਆ, ਨਾਲ ਹੀ ਦਵਾਈ ਵੀ ਬੰਦ ਕਰਵਾਈ। ਦੇਖੋ ਲਾਈਵ ਤਸਵੀਰਾਂ News Punjab ਤੇ।
ਕਵਲਜੀਤ ਕੌਰ।
ਕਵਲਜੀਤ, ਅਹ ਐਸਾ ਕਿਹੜਾ ਦੁੱਖ ਲੱਗਾ ਜਾਂ ਕੀ ਇਸ਼ੂ, ਪਰਿਵਾਰ ਬਾਰੇ ਦੱਸੋ।
ਪਰਿਵਾਰ ਦੇ ਵਿੱਚ ਸਰ ਇਕੱਲੀ ਸੱਸ ਮਾਂ ਹੈ ਤੇ ਦੋ ਨਨਾਣਾਂ ਨੇ, ਹੋਰ ਤਾਂ ਕੋਈ ਹਲੇ ਹੈ ਨਹੀਂ। ਬੱਚੇ ਆ, ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਬਸ ਇਹੀ ਆ। ਇੱਥੇ ਆਏ ਸੀ ਤੇ ਸੋਚਿਆ ਸੀ ਕਿ ਚਲੋ ਰੈਂਟ ਕੱਢ ਲੈਂਦੇ ਆ, ਰੈਂਟ ਬਾਹਰੋਂ ਬਾਹਰ ਨਿਕਲ ਜਾਏਗਾ, ਇਸ ਲਈ ਕੰਮ ਦੀ ਤਲਾਸ਼ ਦੇ ਵਿੱਚ ਸੀ। ਬਟ ਮਤਲਬ ਅੱਜ ਕੱਲ੍ਹ ਨਾ ਲੇਡੀਜ਼ ਨੂੰ ਚਾਰ ਪੰਜ ਹਜ਼ਾਰ ਤੋਂ ਕੋਈ ਕੰਮ ਨਹੀਂ ਦੇ ਰਿਹਾ। ਦਸ ਘੰਟੇ ਦੀ ਡਿਊਟੀ ਆਪਾਂ ਕਰ ਰਹੇ ਹਾਂ, ਬਟ ਉਹ ਅੱਠ ਹਜ਼ਾਰ ਰੁਪਏ ਪੇਮੈਂਟ ਤਾਂ ਸਰ ਨੇ ਸਟਾਰਟ ਕੀਤਾ ਵਾ, ਮੇਰੇ ਮੇਰੇ ਲਈ ਉਹ ਵੀ ਬਹੁਤ ਹੈ ਹਲੇ।
ਜੇ ਗੱਲ ਕੀਤੀ ਜਾਵੇ ਤੇ ਪਤਾ ਲੱਗਾ ਕਿ ਪਰਿਵਾਰ ਪਹਿਲਾਂ ਪਿਤਾ ਚਲੇ ਗਏ, ਉਹਦਾ ਅਸਲੀ ਸਾਲ ਚਲੇ ਗਏ।
ਹਾਂਜੀ ਹਾਂਜੀ ਪਹਿਲਾਂ ਪਿਤਾ ਦੀ ਡੈਥ ਹੋਈ ਸੀ, ਉਸ ਤੋਂ ਛੇ ਮੰਥ ਬਾਅਦ ਵੱਡੇ ਬ੍ਰਦਰ ਬਾਈ ਸਾਲ ਦੇ, ਉਹਨਾਂ ਦੀ ਡੈਥ ਹੋਈ ਸੀ, ਤੇ ਛੋਟੇ ਬ੍ਰਦਰ ਵੀ ਉਹ ਮੈਨੂੰ ਦੋ ਸਾਲ ਛੋਟੇ ਨੇ। ਬਾਕੀ ਪਿੱਛੇ ਵੀ ਇਦਾਂ ਦਾ ਹੀ ਸਰਕਲ ਰਿਹਾ ਹੈ।
ਤੇ ਪਤੀ ਵੀ ਕਹਿੰਦੇ ਜਲਦੀ ਸਾਥ ਛੱਡ ਗਏ।
ਹਾਂਜੀ, ਉਹਨਾਂ ਦੇ ਵੀ ਮਤਲਬ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਬਿਮਾਰ ਪੈ ਗਏ ਸੀ, ਸਾਲ ਡੇਢ ਸਾਲ ਉਹ ਬਿਮਾਰ ਰਹੇ ਸੀ ਤੇ ਸੱਤ ਅੱਠ ਨੌ ਨੌ ਕੁ ਹਸਪਤਾਲ ਆ ਦਿੱਲੀ ਆਰ ਆਰ ਤੱਕ ਆਪਾਂ ਗਏ ਸੀ, ਬਟ ਨਹੀਂ ਉਹਨਾਂ ਦੀ ਗੱਲ ਬਣੀ, ਉਹ ਨਹੀਂ ਠੀਕ ਹੋਏ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਪੰਜ ਅਗਸਤ ਨੂੰ ਉਹ ਚੱਲ ਬਸੇ।
ਉਸ ਸਮੇਂ ਫਿਰ ਪਰ ਪੇਕਿਆਂ ਜੋ ਜਾਂ ਸਹੁਰਿਆਂ ਜੋ ਕਿੰਨੇ ਬਾਪ?
ਸਰ ਉਸ ਟਾਈਮ ਮਤਲਬ ਵੀ ਇੱਕ ਆਏ ਜ਼ਰੂਰ ਨੇ, ਜਿੱਦਾਂ ਮਤਲਬ ਕਿ ਇੱਕ ਦੁਨੀਆਚਾਰੀ ਆਪਾਂ ਕਰਦੇ ਆ, ਉਹ ਸਾਰੇ ਕਰਦੇ ਆ, ਅੱਜ ਵੀ ਆਉਂਦੇ ਨੇ ਦੁਨੀਆਚਾਰੀ, ਸਾਰੀ ਚੀਜ਼ਾਂ ਹੋ ਰਹੀਆਂ ਨੇ, ਬਟ ਜਿਹੜੀ ਸਪੋਰਟ ਦੀ ਜ਼ਰੂਰਤ ਸੀ ਉਹ ਨਹੀਂ ਹੈਗੀ। ਬਟ ਜਦੋਂ ਮੈਂ ਇਹਨਾਂ ਨੂੰ ਪਰਖਿਆ, ਮੇਰੀ ਪਰਖ 'ਚ ਉਹ ਖਰੇ ਨਹੀਂ ਉਤਰੇ। ਜਦ ਕਿ ਜਦ ਮੈਨੂੰ ਮੈਂ ਖੜੀ ਸੀ, ਮੈਂ ਉਹਨਾਂ ਨਾਲ ਮੋਢਾ ਲਾ ਕੇ ਖੜੀ ਸੀ। ਉਹ ਮੈਨੂੰ ਅੱਜ ਵੀ ਕਹਿਣ, ਚਾਹੇ ਮੈਂ ਇੱਥੇ ਮਤਲਬ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਮੈਨੂੰ ਕਿਤੇ ਵੀ ਕਹਿ ਦੇਣ ਵੀ ਅਸੀਂ ਮਤਲਬ ਵੀ ਇਹ ਸਾਡੇ ਨਾਲ ਖੜੀ ਨਹੀਂ ਆ। ਕਿਹੜਾ ਭੈਣ ਭਰਾ ਜਿਹਨੇ ਮੈਨੂੰ ਆਵਾਜ਼ ਨਹੀਂ ਮਾਰੀ ਤੇ ਮੈਂ ਖੜੀ ਨਹੀਂ ਹੋਈ? ਪਰ ਜਦੋਂ ਮੈਨੂੰ ਜ਼ਰੂਰਤ ਪਈ ਉਹ ਨਹੀਂ ਖੜੇ ਹੋਏ।
ਕੀ ਕਹਿੰਦੇ ਨੇ?
ਬੁਰਾ ਲੱਗਿਆ ਸਰ, ਬਹੁਤ ਬੁਰਾ ਲੱਗਿਆ।
ਬੱਚੇ ਕੀ ਕਰਦੇ?
ਬੱਚੇ ਪੜ੍ਹਦੇ ਆ, ਦੋਨੋਂ ਪੜ੍ਹਦੇ ਆ।
ਕਿਹੜੀ ਕਿਹੜੀ ਕਲਾਸ?
ਬੇਟੀ ਗਿਆਰ੍ਹਵੀਂ ਕਲਾਸ 'ਚ ਆ ਤੇ ਬੇਟਾ ਜਿਹੜਾ ਹੈ ਉਹ ਅੱਠਵੀਂ ਕਲਾਸ 'ਚ।
ਪਤਾ ਲੱਗਾ ਡਿਪਰੈਸ਼ਨ 'ਚ ਵੀ ਬੜੀ ਮੁਸ਼ਕਲ ਬਾਹਰ ਆਏ।
ਸਾਢੇ ਚਾਰ ਸਾਲ, ਸਾਢੇ ਚਾਰ ਸਾਲ ਲਗਾਤਾਰ ਬਿਮਾਰੀ ਰਹੀ ਹੈ।
ਫਿਰ ਕਿੱਦਾਂ ਦਵਾਈ?
ਦਵਾਈ ਸਰ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਕੋਸ਼ਿਸ਼ ਚੱਲ ਰਹੀ ਹੈ ਵੀ ਛੱਡ ਦੇਣ। ਹੁਣ ਦੋ ਕੁ ਮੰਥ ਹੋ ਗਿਆ ਨਹੀਂ ਖਾਧੀ, ਬੜੀ ਕਿਰਪਾ ਵਾ, ਕਦੀ ਦਵਾਈ ਦੀ ਮੈਂ ਲੋੜ ਵੀ ਮਹਿਸੂਸ ਨਹੀਂ ਹੁੰਦੀ। ਇੰਨਾ ਜ਼ਿਆਦਾ ਹੀ ਪ੍ਰੋਬਲਮ ਹੋ ਗਈ ਸੀ ਡਿਪਰੈਸ਼ਨ ਦੀ ਕਿ ਹਰ ਟਾਈਮ ਮੇਰੇ ਪਰਸ 'ਚ ਮੈਡੀਸਿਨ ਰਹਿੰਦੀ ਸੀ ਪੈਨਿਕ ਅਟੈਕ ਦੀ। ਚੌਵੀ ਘੰਟੇ ਮੈਂ ਉਹ ਮੈਡੀਸਿਨ ਨਾਲ ਲੈ ਕੇ ਘੁੰਮਦੀ ਸੀ।
ਜਦੋਂ ਤੁਸੀਂ ਇੱਥੇ ਆਉਂਦੇ ਤਾਂ ਲੋਕਾਂ ਦੀਆਂ ਨਜ਼ਰਾਂ ਕਿਵੇਂ ਦੀਆਂ?
ਕਈ ਤੇ ਐਪਰੀਸ਼ੀਏਟ ਵੀ ਸਰ ਕਰਦੇ ਆਏ ਨੇ, ਕਈ ਕਈ ਨਹੀਂ ਕਰਦੇ, ਕਈ ਉੱਥੇ ਜਾ ਕੇ ਹੱਸ ਵੀ ਪੈਂਦੇ ਨੇ। ਪਰ ਸਰ ਦੁਨੀਆ ਤਾਂ ਸਾਰੀ ਹੱਸੇਗੀ, ਪਰ ਖਾਣਾ ਤਾਂ ਕੋਈ ਨਹੀਂ ਨਾ ਦੇਵੇਗਾ, ਖਾਣਾ ਤੇ ਆਪ ਹੀ ਕਰਨਾ ਪਏਗਾ।
ਔਰਤ ਨੂੰ ਕਿੰਨਾ ਕੁ ਮੁਸ਼ਕਲ ਆ ਉੱਥੇ ਕੰਮ ਕਰਨਾ ਜਿੱਥੇ ਸਾਰੇ ਤਕਰੀਬਨ ਮਰਦ ਹੁੰਦੇ ਆ, ਕਈ ਵੱਖੋ ਵੱਖ ਬੋਲੀਆਂ ਵੀ ਸੁਣਨੀਆਂ ਪੈਂਦੀਆਂ?
ਸਰ ਮੇਰੇ ਲਈ ਮਰਦਾਂ ਦੇ ਵਿੱਚ ਕੰਮ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਮੇਰਾ ਸਟਾਫ ਬਹੁਤ ਜਿਹੜੇ ਨਾਲ ਕੰਮ ਕਰਦੇ ਉਹ ਸੋ- ਸਾਰੇ ਬਹੁਤ ਚੰਗੇ ਨੇ। ਮੈਂ ਖੁਸ਼ ਰਹਿੰਦੀ ਹਾਂ ਇੱਥੇ, ਵਧੀਆ ਵਾ, ਨੇਕ ਦਿਲ ਨੇ, ਕਦੀ ਉਹਨਾਂ ਨੇ ਕੋਈ ਮਾੜੀ ਚੰਗੀ ਮੈਨੂੰ ਨਹੀਂ ਕਹੀ ਹੈਗੀ। ਸਭ ਮਤਲਬ ਸਾਡੇ ਸਰ ਵੀ ਚੰਗੇ, ਸਾਡੇ ਮਾਲਕ ਸਰ ਵੀ ਬਹੁਤ ਚੰਗੇ ਨੇ। ਇੱਥੇ ਮੈਨੂੰ ਕੋਈ ਉਹੋ ਜਿਹੀ ਨਹੀਂ, ਹਾਂ ਮਤਲਬ ਕਿਸੇ ਨੇ ਕੋਈ ਇਹੋ ਜਿਹਾ ਕਮੈਂਟ ਨਹੀਂ ਕੀਤਾ। ਕਈ ਮਤਲਬ ਬਹੁਤ ਐਪਰੀਸ਼ੀਏਟ ਕਰਦੇ ਨੇ, ਬਹੁਤ ਵਧੀਆ ਲੋਕ ਵੀ ਨੇ।
ਉਹਨਾਂ ਲਈ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਕਦੇ ਸਿਰ ਤੇ ਸਾਈਂ ਚੱਲੇ ਗਏ ਤੇ ਦਿਲ ਸੁੱਟ ਕੇ ਬਹਿ ਗਈਆਂ ਘਰ?
ਸਰ ਮੈਂ ਤਾਂ ਇਹੀ ਕਰਨਾ ਚਾਹੂੰਗੀ, ਕਹਿਣਾ ਚਾਹਾਂਗੀ ਕਿ ਨਾ ਮਤਲਬ ਹਾਰ ਮੰਨੋ। ਜੇ ਅਗਰ ਤੁਹਾਡਾ ਮਾਈਂਡ ਸੈਟ ਆ, ਤੁਹਾਡੇ ਦਿਲ 'ਚ ਇਹੀ ਗੱਲ ਹੈ ਵੀ ਤੁਸੀਂ ਹਾਰ ਨਹੀਂ ਮੰਨਣੀ, ਤਾਂ ਸਾਰਾ ਕੁਝ ਸਹੀ ਹੋ ਜਾਏਗਾ। ਕਿਉਂਕਿ ਮੈਂ ਆਪਣੇ ਦਿਮਾਗ ਔਰ ਦਿਲ 'ਚ ਇੱਕ ਹੀ ਗੱਲ ਮੰਨੀ ਸੀ, ਯਾਦ ਰੱਖੀ ਸੀ ਕਿ ਹਾਰ ਨਹੀਂ ਮੰਨਣੀ। ਇਸ ਬਿਮਾਰੀ ਨਾਲ ਵੀ ਲੜਨਾ ਵਾ ਤੇ ਆਪਣੇ ਆਪ ਨਾਲ ਵੀ ਲੜਨਾ, ਸਾਰਿਆਂ ਨਾਲ ਲੜਨਾ ਹੈ, ਸੰਸਾਰ ਨਾਲ ਵੀ ਲੜਨਾ ਹੈ, ਸਭ ਨਾਲ ਲੜ ਕੇ ਬਾਹਰ ਨਿਕਲਣਾ ਹੈ।